ਇੱਕ ਅੱਖਰ ਹੀ ਚੇਂਜ ਕਰਕੇ ਦਿਖਾ ਦੇਣ। ਇਹ ਕਰਕੇ ਦਿਖਾਉਣ, ਚਾਹੇ ਸਾਡੀ ਪਾਰਟੀ ਦਾ ਹੋਵੇ, ਚਾਹੇ ਮੇਰਾ ਕੋਈ ਸਗੇ ਘਰ ਦਾ ਬੰਦਾ ਹੋਵੇ, ਕਰਕੇ ਤਾਂ ਦਿਖਾਉਣ ਪੰਜਾਬ ਦੇ ਨਾਲ ਛੇੜਛਾੜ। ਅਸੀਂ ਮਰ ਗਏ? ਅਸੀਂ ਹੱਥਾਂ 'ਚ ਚੂੜੀਆਂ ਪਾਈਆਂ ਨੇ? ਅਸੀਂ ਕੋਈ ਬੱਕਰੀ ਦਾ ਦੁੱਧ ਪੀ ਕੇ ਇੰਨੇ ਵੱਡੇ ਹੋਏ ਆ?
Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਗਗਨ ਸ਼ੁਕਲਾ। ਅੱਜ ਦਿਨ ਇਹ ਪੰਜਾਬ ਦਾ ਟੈਂਪਰਾਮੈਂਟ ਚੈੱਕ ਕਰਨ ਦੀ ਕੋਸ਼ਿਸ਼ ਹੈ। ਪੰਜਾਬ ਦੇ ਪਾਣੀਆਂ ਨੂੰ ਲੈ ਕੇ ਛੇੜਛਾੜ ਕੀਤੀ ਜਾਂਦੀ ਹੈ, BBMB ਨੂੰ ਲੈ ਕੇ ਛੇੜਛਾੜ ਕੀਤੀ ਜਾਂਦੀ ਹੈ, ਮਾਂ ਬੋਲੀ ਨੂੰ ਲੈ ਕੇ ਛੇੜਛਾੜ ਕੀਤੀ ਜਾਂਦੀ ਹੈ। ਤਾਂ ਹੁਣ ਨਵਾਂ ਮਾਮਲਾ Panjab University ਦਾ ਆਇਆ। ਸਟੂਡੈਂਟ ਲੀਡਰ ਅਨੁਰਾਗ ਦਿਆਲ ਕਹਿੰਦੇ ਨੇ Panjab University ਦਾ ਨਾਮ ਬਦਲ ਦੇਣਾ ਚਾਹੀਦਾ ਹੈ ਤੇ ਇਸ ਦੇ ਸਮਰਥਨ ਦੇ ਵਿੱਚ ਕਾਂਗਰਸ ਦੇ ਵੱਡੇ ਲੀਡਰ ਰੋਹਤਕ ਤੋਂ ਸਾਂਸਦ ਦੀਪਿੰਦਰ ਹੁੱਡਾ ਕੁੱਦ ਜਾਂਦੇ ਨੇ, ਉਹਨਾਂ ਦਾ ਸਮਰਥਨ ਕਰ ਦਿੰਦੇ ਨੇ। ਤੇ ਗੱਲਬਾਤ ਕਰਦੇ ਹਾਂ, ਮੇਰੇ ਨਾਲ NSUI Punjab ਦੇ ਪ੍ਰਧਾਨ Isherpreet ਮੌਜੂਦ ਨੇ। ਭਾਜੀ, ਚਾਹੁੰਦੇ ਕੀ ਹੋ?
ਅਸੀਂ ਤਾਂ ਪੰਜਾਬ ਚਾਹੁੰਦੇ ਹਾਂ ਜੀ, ਹੋਰ ਕੀ ਚਾਹੁੰਦੇ ਹਾਂ? ਅਸੀਂ ਤਾਂ ਪੰਜਾਬ ਦੀ ਧਰਤੀ ਤੇ ਪੰਜਾਬ ਦੀ ਗੱਲ ਕਰਨਾ ਚਾਹੁੰਦੇ ਹਾਂ। ਚਾਹੁੰਦੇ ਨਹੀਂ ਹੈ, ਅਸੀਂ ਕਰਾਂਗੇ ਵੀ।
ਤੁਹਾਡੇ ਰੋਹਤਕ ਤੋਂ ਸਾਂਸਦ ਨੇ, ਹੁੱਡਾ ਸਾਹਿਬ ਦੇ ਬੇਟੇ ਨੇ, ਤੇ ਅਨੁਰਾਗ ਦਲਾਲ ਕਹਿੰਦੇ ਨੇ ਇਹਦਾ ਨਾਂ ਬਦਲ ਕੇ ਹੁਣ ਹਰਿਆਣਾ ਵੀ ਨਾਲ ਲਾ ਦਿਓ ਕਹਿੰਦੇ।
ਲੱਤਾਂ ਦਾ ਭਾਰ ਜ਼ੋਰ ਲਾ ਲੈਣ, ਲੈ PU ਹੀ ਕਰਾ ਦੇਣ। PANJAB ਹੈ ਨਾ Panjab University, U ਹੀ ਪਾ ਕੇ ਦਿਖਾ ਦੇਣ, ਜ਼ੋਰ ਲਾ ਲੈਣ, ਜਿੰਨਾ ਜ਼ੋਰ ਲੱਗਦਾ ਲਾ ਲੈਣ, ਜਿੰਨਾ ਕੁ ਜ਼ੋਰ ਆ ਨਾ ਓਨਾ ਜ਼ੋਰ ਲਾ ਲੈਣ। ਲੈ ਨਾਮ ਛੱਡੋ, ਇੱਕ ਅੱਖਰ ਹੀ ਚੇਂਜ ਕਰਕੇ ਦਿਖਾ ਦੇਣ। ਚੈਲੰਜ ਆ, ਓਪਨ ਚੈਲੰਜ, ਸੰਸਦ ਨੇ ਕਰਕੇ ਦਿਖਾ ਦੇਣ।
ਭਾਜੀ, ਤੁਹਾਡੇ ਗਾਂਧੀ ਪਰਿਵਾਰ ਦੇ ਬਹੁਤ
ਜਿਹੜਾ ਮਰਜ਼ੀ ਹੋਵੇ, ਕਰਕੇ ਦਿਖਾ ਦੇਣ ਸਾਹਿਬ, ਕਰਨ। ਤੁਸੀਂ ਮੈਨੂੰ ਪੁੱਛਿਆ ਨਾ ਕੀ ਚਾਹੁੰਦੇ ਹੋ। ਹੁਣ ਜੇ ਤਾਂ ਲਲਕਾਰਾ ਮਾਰਤਾ, ਹੁਣ ਫਿਰ ਬੈਰੀ ਦੇ ਘਰ ਜਾ ਕੇ ਆਓ ਵੀ ਨਾ ਸਾਹਮਣੇ, ਕਰੋ, ਕਰਕੇ ਦਿਖਾਓ।
ਟੋਬੇ 'ਚ ਸਿੱਟ ਤਾਂ ਦਿੱਤੀ ਉਹਨਾਂ ਨੇ।
ਕਰੋ ਤਾਂ ਸਹੀ, ਕਰਕੇ ਤਾਂ ਦਿਖਾਓ।
ਟੈਂਪਰਾਮੈਂਟ ਕੀ ਛੇੜਛਾੜ ਕਿਉਂ ਕਰਦੇ ਹੋ ਪੰਜਾਬ ਦੇ ਨਾਲ? ਚੰਗਾ ਨਹੀਂ ਲੱਗਦਾ ਪੰਜਾਬ?
ਕਿਉਂ ਕਰਦੇ ਹੋ? ਮੈਂ ਕਰਦਾ ਸਾਹਿਬ?
ਤੁਹਾਡੀ ਪਾਰਟੀ ਦੇ ਲੀਡਰ ਨੇ।
ਮੈਂ ਉਹੀ ਕਿਹਾ, ਕਰਕੇ ਦਿਖਾਉਣ, ਚਾਹੇ ਸਾਡੀ ਪਾਰਟੀ ਦਾ ਹੋਵੇ, ਚਾਹੇ ਮੇਰਾ ਕੋਈ ਸਗੇ ਘਰ ਦਾ ਬੰਦਾ ਹੋਵੇ, ਕਰਕੇ ਤਾਂ ਦਿਖਾਉਣ ਪੰਜਾਬ ਦੇ ਨਾਲ ਛੇੜਛਾੜ। ਅਸੀਂ ਮਰ ਗਏ? ਅਸੀਂ ਹੱਥਾਂ 'ਚ ਚੂੜੀਆਂ ਪਾਈਆਂ ਨੇ? ਸਾਡੀਆਂ ਮਾਵਾਂ ਨੇ ਕੀ ਸਾਨੂੰ ਜਵਾਨ ਨਹੀਂ ਕਰਿਆ?
ਅੱਛਾ, ਲੀਡਰਾਂ ਦੀਆਂ ਲੱਤਾਂ
ਕੋਈ ਸੁਣੋ, ਅਸੀਂ ਕੋਈ ਬੱਕਰੀ ਦਾ ਦੁੱਧ ਪੀ ਕੇ ਇੰਨੇ ਵੱਡੇ ਹੋਏ ਆ ਸਾਹਿਬ? ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਅੱਜ ਇੱਕ। Panjab University ਦਾ ਨਾਮ ਉਦੋਂ ਵੀ Panjab University ਸੀਗਾ ਜਦੋਂ ਇਹ ਲਾਹੌਰ 'ਚ ਸੀਗੀ। Panjab University ਦਾ ਨਾਮ ਉਦੋਂ ਵੀ Panjab University ਰਿਹਾ ਜਦੋਂ ਇਹ ਪਾਰਟੀਸ਼ਨ ਤੋਂ ਬਾਅਦ ਭਾਰਤ ਦੇ ਵਿੱਚ ਆਈ। Panjab University ਦਾ ਨਾਮ ਰਹਿੰਦੀ ਉਮਰ ਤੱਕ ਇਹਦਾ ਨਾਮ Panjab University ਹੀ ਰਹੂਗਾ। ਬਹੁਤ ਆਏ ਅਨੁਰਾਗ ਵਰਗੇ, ਬਹੁਤ ਆਏ ਪ੍ਰਧਾਨ ਵਰਗੇ, ਬਹੁਤ ਆਏ ਸਾਂਸਦਾਂ ਵਰਗੇ, ਇਹਨਾਂ ਤੋਂ ਕੱਖ ਨਹੀਂ ਹੋਣਾ। Panjab University ਨੇ ਕਦੇ ਪੁੱਛ ਕੇ IAS IPS ਨਹੀਂ ਕੱਢੇ ਸਾਹਿਬ। ਸਾਡੀ ਪੰਜਾਬ ਦੀ ਧਰਤੀ ਤੇ ਯੂਪੀ ਬਿਹਾਰ ਦੇ ਬੱਚੇ ਪੜ੍ਹਦੇ ਨੇ, ਅਸੀਂ ਕਦੇ ਉਹਨਾਂ ਨਾਲ ਵਿਤਕਰਾ ਨਹੀਂ ਕਰਿਆ। ਹਿਮਾਚਲ ਦੇ ਬੱਚੇ ਪੜ੍ਹਦੇ ਨੇ Panjab University ਦੇ ਵਿੱਚ। ਇੱਕ ਮਾਂ ਉਹ ਹੁੰਦੀ ਆ ਜਿਹੜੀ ਜਨਮ ਦੇ ਦੇਵੇ, ਇੱਕ ਮਾਂ ਉਹ ਹੁੰਦੀ ਆ ਜਿਹੜੀ ਉਹਨੂੰ ਸਾਂਭੇ। Panjab University ਮਾਵਾਂ ਵਾਂਗ ਬੱਚਿਆਂ ਨੂੰ ਸਾਂਭਦਾ, ਮਾਵਾਂ ਵਾਂਗ Panjab University ਦਾ ਸਹਾਰਾ ਬੱਚਿਆਂ ਨੂੰ, ਇਕੱਲੇ ਪੰਜਾਬ ਦੇ ਬੱਚਿਆਂ ਦਾ ਨਹੀਂ, ਚਾਹੇ ਉਹ ਰਾਜਸਥਾਨ ਤੋਂ ਬੱਚਾ ਜੇ ਕੋਈ Panjab University ਚੱਲ ਜਾਵੇ, Panjab University ਉਹਨੂੰ ਮਾਵਾਂ ਵਾਂਗ ਸਾਂਭਦਾ।
ਕਿੰਨੇ IPS, ਕਿੰਨੇ ਵੱਡੇ ਵੱਡੇ ਪੋਲੀਟੀਸ਼ੀਅਨ ਇੱਥੋਂ ਨਿਕਲੇ ਨੇ, ਕਦੇ ਪੰਜਾਬ ਯੂਨੀਵਰਸਿਟੀ ਨੇ ਇਹ ਨਹੀਂ ਪੁੱਛਿਆ ਤੁਸੀਂ ਕਿਹੜੀ ਸਟੇਟ ਦੇ ਹੋ। ਸਾਡੇ ਤਾਂ ਗੁਰੂ ਦਾ ਫਲਸਫਾ ਲੰਗਰ ਛਕਣਾ ਥੱਲੇ ਬਹਿ ਕੇ, ਕੋਈ ਜਾਤ ਪਾਤ ਧਰਮ ਨਹੀਂ। ਸਾਡੇ ਤਾਂ ਇਹ ਖੂਨ ਦੇ ਵਿੱਚ ਆ। ਤੁਸੀਂ ਪੰਜਾਬ ਦਾ ਨਾਮ ਚੇਂਜ ਕਰਕੇ ਤੁਸੀਂ ਰੱਖਣਾ ਕੀ ਚਾਹੁੰਦੇ ਹੋ? ਤੇ ਪੰਜਾਬ ਤੇ ਹਰਿਆਣਾ ਨੂੰ ਪਹਿਲਾਂ ਹੀ ਤੁਸੀਂ ਉਹ ਵੰਡਿਆ, ਸਾਨੂੰ ਦੇ ਦਿਓ ਹਰਿਆਣਾ ਦੇ ਦਿਓ, ਤੁਸੀਂ ਵੰਡਿਆ ਕਿਉਂ ਆ ਪਹਿਲਾਂ? ਤੇ ਹਰਿਆਣਾ ਵੀ ਸਾਡਾ ਛੋਟਾ ਭਰਾ ਆ। ਇਹ ਜਿਹੜੀਆਂ ਗੱਲਾਂ ਉੱਠਦੀਆਂ ਨੇ ਨਾ, ਇਹ ਸਭ ਪੋਲੀਟੀਕਲ ਦਾਇਰੇ ਦੀਆਂ ਗੱਲਾਂ ਨੇ, ਜਿਹਦਾ ਕੋਈ ਸਿਰ ਪੈਰ ਨਹੀਂ ਹੈਗਾ।
ਈਸ਼ਰ ਭਾਈ, ਲੀਡਰਾਂ ਦੀਆਂ ਲੱਤਾਂ ਭਾਰ ਝੱਲ ਜਾਂਦੀਆਂ, ਬਿਆਨ ਤਾਂ ਬਹੁਤ ਵੱਡੇ ਦੇ ਦਿੰਦੇ ਆ, ਤੁਸੀਂ ਵੀ ਬਹੁਤ ਵੱਡਾ ਦਿੱਤਾ, ਅਗਰ ਪਿੱਛੇ ਤੋਂ ਕਹਿ ਦੇਵੇ ਕੋਈ ਕੀ ਕਾਕਾ ਬੈਠ ਜਾ, ਫੇਰ
ਪਾਰਟੀ ਛੱਡ ਦੂੰਗਾ, ਬੈਠੂੰਗਾ ਨਹੀਂ, ਦਫ਼ਤਰ ਨਾ ਭੰਨਣਾ ਪੈ ਜਾਵੇ ਇਹਦਾ। ਯਾਰ ਹੱਦ ਹੋ ਗਈ ਬਾਈ, ਅਸੀਂ ਕਾਹਦੇ ਵਾਸਤੇ ਆ ਫਿਰ? ਮਤਲਬ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਪੰਜਾਬ ਨੇ ਲੀਡਰ ਹੀ ਨਹੀਂ ਦੇਖਿਆ ਕੋਈ। ਸਾਨੂੰ ਪਾਰਟੀ ਨੇ ਕੀ ਬਾਈ, ਅਸੀਂ ਵੀ ਪਾਰਟੀ ਨੂੰ ਕੁਝ ਦੇ ਰਹੇ ਹਾਂ ਨਾ, ਤਾਂ ਹੀ ਅੱਜ ਅਸੀਂ ਅਹੁਦਿਆਂ ਤੇ ਬੈਠੇ ਹਾਂ। ਜੇ ਅਸੀਂ ਅੱਛਾ ਫਿਰ ਸਾਨੂੰ ਪੰਜਾਬ ਨੇ ਬਹੁਤ ਕੁਝ ਦਿੱਤਾ ਉਸ ਤੋਂ ਪਹਿਲਾਂ। ਆ ਜਿਹੜੀ ਰੋਟੀ ਖਾਂਦੇ ਆ, ਮਰਦ ਬੰਦਾ ਤਾਂ ਉਹ ਹੁੰਦਾ ਜਿਹੜੇ ਕਿਸੇ ਦੇ ਘਰੋਂ ਪਾਣੀ ਪੀ ਜਾਵੇ ਉਹਦਾ ਅਹਿਸਾਨ ਯਾਦ ਰੱਖੇ। ਅਸੀਂ ਤਾਂ ਪੰਜਾਬ ਦੀ ਧਰਤੀ ਦੀ ਹਿੱਕ ਫਾੜ ਕੇ ਰੋਟੀ ਖਾਂਦੇ ਹਾਂ ਇੱਥੋਂ, ਤੇ ਪੰਜਾਬ ਦੇ ਪਿੰਡ ਉਜਾੜ ਕੇ ਯੂਨੀਵਰਸਿਟੀ ਬਣੀ ਹੈ। ਘਰੇ ਬਹਿ ਜਾਈਏ ਬਾਈ, ਕਿਹੋ ਜਿਹੀ ਗੱਲਾਂ ਕਰ ਰਹੇ ਹੋ? ਇਹ ਤਾਂ ਬੂੰਦ ਨਹੀਂ ਦੇਣ ਦਿੱਤੀ। ਮੇਰਾ ਗੱਲ, ਮੈਂ ਇੱਥੇ ਪੰਜਾਬ ਤੇ ਹਰਿਆਣਾ ਦੇ ਲਿੰਕ ਨਹੀਂ ਵਿਗਾੜਨਾ ਚਾਹੁੰਦਾ, ਨਾ ਮੈਂ ਕਿਸ ਤੋਂ ਡਰਦਾ, ਪਰ ਜੱਟ ਤੇ ਜਾਟ 'ਚ ਕੋਈ ਫਰਕ ਨਹੀਂ ਹੈਗਾ। ਹਰਿਆਣੇ ਨੇ ਸਾਨੂੰ ਲੰਗਰ ਛਕਾਇਆ ਜਦੋਂ ਅਸੀਂ ਅੰਦੋਲਨ ਤੇ ਬੈਠੇ ਸੀਗੇ, ਹਰਿਆਣੇ ਨੇ ਸਾਨੂੰ ਰੋਟੀਆਂ ਛਕਾਈਆਂ, ਦੁੱਧ ਪਿਲਾਇਆ ਜਦੋਂ ਅਸੀਂ ਲੰਗਰ ਤੇ ਬੈਠੇ ਸੀਗੇ। ਇਸ ਲਈ ਪਰ ਜੋ ਇਹ ਕੋਝੀਆਂ ਚਾਲਾਂ ਨੇ, ਇਹ ਕੁਰੇਦ ਕੁਰੇਦ ਕੇ ਦੇਖਦੇ ਨੇ, ਤੇ ਉਹ ਮਾਫੀ ਵੀ ਮੰਗ ਲੂਗਾ ਘੰਟੇ ਤੱਕ, ਮੰਗਣੀ ਪੈਣੀ ਆ। ਜਾਂ ਤਾਂ ਮੈਮੋਰੈਂਡਮ ਵਾਪਸ ਲੈ ਲੈ, ਨਹੀਂ ਤਾਂ ਬਹੁਤ ਸਾਰੇ ਤਰੀਕੇ ਹੁੰਦੇ ਨੇ ਮੈਮੋਰੈਂਡਮ ਵਾਪਸ ਦਿਵਾਉਣ ਦੇ।
ਕੀ ਕਰੋਗੇ?
ਨਹੀਂ ਕਰਾਂਗੇ ਤਾਂ ਪੰਜਾਬ ਵਾਸਤੇ ਕਰਾਂਗੇ ਨਾ, ਤਾਂ ਕੋਈ ਧਮਕੀ ਨਹੀਂ ਹੈਗੀ, ਬਹੁਤ ਸਾਰੇ ਤਰੀਕੇ ਨੇ। ਜੇ ਤੁਸੀਂ ਆਪਰੇਸ਼ਨ ਸੰਧੂਰ ਬਾਰੇ ਜੇ ਕੋਈ ਤੁਸੀਂ ਪੁੱਛੋ ਤੁਹਾਡੇ ਤੇ ਦੇਸ਼ ਦਰੋਹ ਦਾ ਪਰਚਾ ਪੈਂਦਾ, ਤਾਂ ਇਹ ਦੇਸ਼ ਨੂੰ ਵੰਡਣ ਵਾਸਤੇ ਗੱਲਾਂ ਨਹੀਂ ਹੈਗੀਆਂ। ਇਹ ਸਾਡੀ ਮਾਂ ਬੋਲੀ ਦੇ ਉੱਤੇ ਗੱਲ ਨਹੀਂ ਹੈਗੀ, ਇਹ ਸਾਡੀ ਹੋਂਦ ਦੇ ਉੱਤੇ ਗੱਲ ਨਹੀਂ ਹੈਗੀ, ਇਹ ਸਾਡੀ ਹਿਸਟਰੀ ਦੇ ਉੱਤੇ ਗੱਲ ਨਹੀਂ ਹੈਗੀ।
ਲੱਗਦਾ ਨਹੀਂ ਪੰਜਾਬ ਦਾ ਕਰਜ਼ ਚੁਕਾਉਣ ਦਾ ਵੇਲਾ ਹੈ?
ਪੰਜਾਬ ਦਾ ਕਰਜ਼ ਚੁਕਾਉਣ ਦਾ ਵੇਲਾ ਉਦੋਂ ਤੋਂ ਹੀ ਪੈ ਗਿਆ ਸੀ ਜਦ ਜੰਮੇ ਸੀਗੇ। ਪਰ ਹੁਣ ਪੰਜਾਬ ਨੂੰ ਦੇਖਣਾ ਚਾਹੀਦਾ ਕਿ ਪੰਜਾਬ ਦੇ ਨਾਲ ਕੌਣ ਖੜਦਾ ਆ, ਜ਼ਰੂਰੀ ਆ।
ਇਸ ਯੂਨੀਵਰਸਿਟੀ ਨੇ ਕਾਂਗਰਸ ਨੂੰ ਬਹੁਤ ਸਟੂਡੈਂਟ ਲੀਡਰ ਦਿੱਤੇ ਨੇ, ਤੁਸੀਂ ਹੋ ਗਏ, ਵਰਿੰਦਰ ਢਿੱਲੋਂ ਹੋ ਗਿਆ, ਦਲਵੀਰ ਗੋਲਡੀ ਹੋ ਗਿਆ, ਹੁਣ ਨਵੇਂ ਸੰਸਦ ਮਲਵਿੰਦਰ ਕੰਗ ਹੋ ਗਏ, ਪਰ ਫਿਰ ਵੀ ਟੀਕਾ ਟਿੱਪਣੀ ਲਗਾਤਾਰ ਜਾਰੀ ਹੈ।
ਨਹੀਂ, ਕਿਹਦੇ ਵੱਲੋਂ ਟਿੱਪਾ ਟਿੱਪਣੀ ਜਾਰੀ ਹੈ?
ਲੀਡਰਾਂ ਵੱਲੋਂ।
ਕਿਹੜੇ ਲੀਡਰਾਂ ਵੱਲੋਂ?
ਇਹ ਅਨੁਰਾਗ ਦਲਾਲ ਵੀ ਤਾਂ ਇੱਕ ਸਟੂਡੈਂਟ ਲੀਡਰ ਨੇ, ਤੁਹਾਡੇ ਦੀਪਿੰਦਰ ਹੁੱਡਾ।
ਸਾਡੇ ਨਾ ਕਹੋ ਨਾ ਸਾਹਿਬ, ਉਹਨਾਂ ਦੀ ਆਪਣੀ ਸਟੇਟ ਆ, ਸਾਡੀ ਆਪਣੀ ਸਟੇਟ ਆ।
ਪਰਿਵਾਰ ਤਾਂ ਇੱਕੋ ਆ।
ਪਰਿਵਾਰ ਇੱਕ ਨਹੀਂ ਹੋ ਸਕਦਾ ਕਦੇ ਵੀ। ਜੇ ਇਹੋ ਜਿਹੀ ਗੱਲਾਂ ਕਰਨਗੇ ਪਰਿਵਾਰ ਇੱਕ ਨਹੀਂ ਹੋਊਗਾ। ਪਰਿਵਾਰ ਨੂੰ ਇੱਕ ਜੋੜਨ ਦੀ ਗੱਲ ਕਰੀ ਜਾਵੇ।
ਹੂੰ
ਅਸੀਂ ਕਿਸੇ ਬੰਦੇ ਦਾ ਧਰਮ ਦੇਖ ਕੇ ਉਹਨੂੰ ਪ੍ਰਸ਼ਾਦਾ ਨਹੀਂ ਛਕਾਉਂਦੇ, ਠੀਕ ਹੈ ਨਾ?
ਹੂੰ
ਅਸੀਂ ਕਿਸੇ ਦੀ ਜਾਤ ਪਾਤ ਪੁੱਛ ਕੇ ਉਹਨੂੰ Panjab University ਡਿਗਰੀ ਨਹੀਂ ਦਿੰਦਾ।
ਹੂੰ
ਅੱਜ ਪੰਜਾਬ ਦੇ ਵਿੱਚ IAS, IPS ਦੇਖ ਲਓ, ਸਾਰੇ ਬਾਹਰਲੀਆਂ ਸਟੇਟਾਂ ਤੋਂ ਹੈ। ਅਸੀਂ ਪੰਜਾਬ ਨੇ ਕਦੇ ਵਿਤਕਰਾ ਨਹੀਂ ਕੀਤਾ, ਪੰਜਾਬ ਨੇ ਸਾਰਿਆਂ ਨੂੰ ਹਿੱਕ ਨਾਲ ਲਾਇਆ।
ਹੂੰ ਹੂੰ
ਪਰ ਜੇ ਤੁਸੀਂ ਇਹ ਕਹੋਗੇ ਜੀ ਜਿਹੜਾ ਤੁਹਾਡਾ ਮਾਂ ਹੀ ਆ, ਮਾਂ ਦਾ ਨਾਮ ਹੀ ਬਦਲ ਦਿਓ, ਹੱਦ ਹੋ ਗਈ।
ਹੂੰ ਹੂੰ
ਅਸੀਂ ਮਾਸੀ ਨੂੰ ਕਦੇ ਮਾਂ ਨਹੀਂ ਬਣਾ ਸਕਦੇ, ਮਾਂ ਮਾਂ ਹੀ ਰਹਿਣੀ ਹੈ। ਯੂਨੀਵਰਸਿਟੀ ਸਾਡੇ ਵਾਸਤੇ ਸਾਡੀ ਮਾਂ ਆ ਤੇ ਹਰੇਕ ਉਸ ਇਨਸਾਨ ਵਾਸਤੇ ਮਾਂ ਆ ਜਿਹੜਾ ਯੂਨੀਵਰਸਿਟੀ 'ਚ ਪੜ੍ਹਿਆ।
ਹੂੰ
ਅਨੁਰਾਗ ਦਲਾਲ ਨੂੰ ਹਰਿਆਣੇ ਦੇ ਨਾਮ 'ਤੇ ਵੋਟਾਂ ਨਹੀਂ ਪਈਆਂ ਜਾਂ ਯੂਪੀ ਬਿਹਾਰ ਦੇ ਨਾਮ 'ਤੇ ਵੋਟਾਂ ਨਹੀਂ ਪਈਆਂ, ਇੱਕ ਸਟੂਡੈਂਟ ਲੀਡਰ ਸੀ ਉਹਦੇ ਨਾਮ 'ਤੇ ਵੋਟਾਂ ਪਈਆਂ।
ਹੂੰ
ਅਨੁਰਾਗ ਦਲਾਲ ਇਕੱਲਾ ਹਰਿਆਣੇ ਦਾ ਲੀਡਰ ਨਹੀਂ ਹੈਗਾ, ਉਹ ਪੂਰੀ ਯੂਨੀਵਰਸਿਟੀ ਦਾ ਲੀਡਰ ਆ।
ਹੂੰ
ਇੱਦਾਂ ਹੀ ਮੇਰੇ ਪੰਜਾਬ ਦੇ ਵਿੱਚ, ਜੇ ਮੈਂ ਪੰਜਾਬ ਦਾ ਵਿਦਿਆਰਥੀ ਜਥੇਬੰਦੀ ਦਾ ਪ੍ਰਧਾਨ ਹੈ, ਮੇਰੇ ਜਿਹੜਾ ਕਾਲਜ ਆਉਂਦੇ ਉਹ 'ਚ ਕਸ਼ਮੀਰੀ ਬੱਚੇ ਵੀ ਆਉਂਦੇ ਨੇ।
ਹੂੰ ਹੂੰ ਹਾਂ ਬਿਲਕੁਲ, ਹਾਂ ਬਿਲਕੁਲ।
ਆ ਪਿੱਛੇ ਜੇ ਜੋ ਇੰਸੀਡੈਂਟ ਹੋਇਆ, ਮੈਂ ਕਿਹਾ ਨਾ ਮੇਰੀ ਭੈਣ ਸੀਗੀ। ਅਸੀਂ ਸਿਰਾਂ 'ਤੇ ਚੁੰਨੀਆਂ ਦੇਣਾ ਚਾਹੁੰਦੇ ਹਾਂ ਪੰਜਾਬ ਵਾਲੇ, ਅਸੀਂ ਆਪਸ 'ਚ ਲੜਨਾ ਨਹੀਂ ਚਾਹੁੰਦੇ। ਅਤੇ ਹਰਿਆਣਾ ਤਾਂ ਸਾਡਾ ਭਰਾ ਆ।
ਇਹ ਲੋਕ ਕੌਣ ਨੇ ਬਿਹਾਈਂਡ ਦਾ ਸੀਨ ਅਗਰ ਦੇਖਿਆ ਜਾਵੇ?
ਘਟੀਆ ਬੰਦੇ ਨੇ, ਆਪਣੀ ਸਿਆਸਤ ਚਮਕਾਉਣਾ ਚਾਹੁੰਦੇ ਨੇ।
ਕਾਮਯਾਬ ਤਾਂ ਨਹੀਂ ਹੋਣ ਦਿੰਦੇ।
ਕੌਣ ਕਾਮਯਾਬ ਕਰੂਗਾ ਬਾਈ? ਸਾਡੀ ਮਾਵਾਂ ਪੁੱਤ ਜੰਮਣੇ ਬੰਦ ਕਰ ਗਈਆਂ, ਕੌਣ ਕਾਮਯਾਬ ਕਰੂਗਾ ਦੱਸੋ ਤਾਂ ਸਹੀ।
ਨਹੀਂ ਨਹੀਂ, ਕਾਮਯਾਬ ਹੋਣ ਤਾਂ ਨਹੀਂ ਦਿੰਦੇ ਇਸ ਤਰ੍ਹਾਂ ਦੀਆਂ ਚਾਲਾਂ ਨੂੰ।
ਯਾਰ ਅਸੀਂ ਤਾਂ ਹੁਣ ਇਹ ਤੁਸੀਂ ਚਲਾਉਣਾ ਨਹੀਂ, ਪਰ ਮੈਂ ਕਹਿੰਦਾ ਅਸੀਂ ਤਾਂ ਕੇਜਰੀਵਾਲ ਵਰਗਿਆਂ ਨੂੰ ਨਹੀਂ ਕਾਮਯਾਬ ਹੋਣ ਦੇ ਰਹੇ। ਜ਼ੋਰ ਲਾਇਆ ਪਿਆ ਉਹਨਾਂ ਨੇ, ਕੇਜਰੀਵਾਲ ਉਹਨਾਂ ਨੇ, ਕਿ ਪੰਜਾਬ 'ਤੇ ਕਬਜ਼ਾ ਕਰ ਲਈਏ,
ਹੂੰ
ਲੈ ਕਰਕੇ ਦੇਖ ਲੈਣ। ਇਹ ਸਭ ਪੰਜਾਬ ਦੀ ਤਸਵੀਰ ਅਲੱਗ ਆ।
ਹੂੰ
ਪੰਜਾਬ ਦਾ ਹਿੰਦੂ, ਮੁਸਲਮਾਨ, ਸਿੱਖ
ਹੂੰ
ਸੈਕਿੰਡ ਨੰਬਰ 'ਤੇ ਆ ਜਾਂਦਾ। ਜਦੋਂ ਬਾਹਰਲੇ ਮੁਲਕਾਂ ਕੈਨੇਡਾ, ਅਮਰੀਕਾ ਵੀ ਚੱਲ ਜਾਂਦਾ ਨਾ ਕੋਈ ਹਿੰਦੂ ਭਾਈਚਾਰਾ ਵੀ, ਉਹ ਕਹਿੰਦੇ ਇਹ ਪੰਜਾਬੀ ਆਇਆ। ਉਹ ਇਹ ਨਹੀਂ ਕਹਿੰਦੇ ਇਹ ਹਿੰਦੂ ਆਇਆ, ਉਹ ਕਹਿੰਦੇ ਇਹ ਪੰਜਾਬੀ ਆਇਆ। ਪੰਜਾਬ ਦਾ ਮੁਸਲਮਾਨ ਵੀ ਚੱਲ ਜਾਵੇ ਨਾ, ਉਹ ਇਹ ਕਹਿੰਦੇ ਇਹ ਪੰਜਾਬੀ ਆਇਆ। ਇਹ ਪੰਜਾਬ ਦੀ ਖਾਸੀਅਤ ਆ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ Isherpreet ਮੌਜੂਦ ਸੀਗੇ, ਕਹਿੰਦੇ ਪੰਜਾਬ ਦੀ ਤਸੀਰ ਅਲੱਗ ਹੈ, ਬੱਕਰੀ ਦਾ ਦੁੱਧ ਪੀ ਕੇ ਬੜੇ ਨਹੀਂ ਹੋਏ, ਮਾਵਾਂ ਨੇ ਪੁੱਤ ਜੰਮੇ ਹੋਏ ਨੇ। ਪੰਜਾਬ ਦੇ ਯੂਨੀਵਰਸਿਟੀ ਦੇ ਇੱਕ ਅੱਖਰ ਦੇ ਨਾਲ ਛੇੜਛਾੜ ਕਰਕੇ ਦੇਖੋ, ਕਹਿੰਦੇ ਆਜ਼ਾਦੀ ਤੋਂ ਪਹਿਲਾਂ ਵੀ ਇਹ Panjab University ਸੀ ਤੇ ਹੁਣ ਆਜ਼ਾਦੀ ਤੋਂ ਬਾਅਦ ਵੀ ਇਹ Panjab University ਹੀ ਰਹੇਗੀ। ਲੀਡਰ ਸਿਰਫ ਸਿਆਸਤ ਚਮਕਾਉਂਦੇ ਨੇ, ਪੰਜਾਬ ਦੇ ਕਰਜ਼ ਚੁਕਾਉਣ ਦਾ ਵੇਲਾ ਕਹਿੰਦੇ। ਕੈਮਰਾ ਪਰਸਨ ਦਲੇਰ ਤੇ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi. ਆਏ ਦਿਨ ਇਹ ਪੰਜਾਬ ਦਾ ਟੈਂਪਰਾਮੈਂਟ ਚੈੱਕ ਕਰਨ ਦੀ ਕੋਸ਼ਿਸ਼ ਹੈ। ਪਾਣੀਆਂ ਨੂੰ ਲੈ ਕੇ ਛੇੜਛਾੜ ਕੀਤੀ ਜਾਂਦੀ ਹੈ, BBMB ਨੂੰ ਲੈ ਕੇ ਛੇੜਛਾੜ ਕੀਤੀ ਜਾਂਦੀ ਹੈ, ਮਾਂ ਬੋਲੀ ਨੂੰ ਲੈ ਕੇ ਛੇੜਛਾੜ ਕੀਤੀ ਜਾਂਦੀ ਹੈ। ਤਾਂ ਹੁਣ ਨਵਾਂ ਮਾਮਲਾ Panjab University ਦਾ ਆਇਆ।
ਅਨੁਰਾਗ ਦਿਆਲ ਕਹਿੰਦੇ ਨੇ Panjab University ਦਾ ਨਾਮ ਬਦਲ ਦੇਣਾ ਚਾਹੀਦਾ ਤੇ ਇਸ ਦੇ ਸਮਰਥਨ ਦੇ ਵਿੱਚ ਕਾਂਗਰਸ ਦੇ ਵੱਡੇ ਲੀਡਰ ਰੋਹਤਕ ਤੋਂ ਸਾਂਸਦ ਦੀਪਿੰਦਰ ਹੁੱਡਾ ਕੁੱਦ ਜਾਂਦੇ ਨੇ, ਉਹਨਾਂ ਦਾ ਸਮਰਥਨ ਕਰ ਦਿੰਦੇ ਨੇ।
PU ਹੀ ਕਰਾ ਦੇਣ, PANJAB ਹੈ ਨਾ Panjab University, U ਹੀ ਪਾ ਕੇ ਦਿਖਾ ਦੇਣ, ਜ਼ੋਰ ਲਾ ਲੈਣ, ਜਿੰਨਾ ਜ਼ੋਰ ਲੱਗਦਾ ਲਾ ਲੈਣ, ਜਿੰਨਾ ਕੁ ਜ਼ੋਰ ਆ ਨਾ ਓਨਾ ਜ਼ੋਰ ਲਾ ਲੈਣ। ਲੈ ਨਾਮ ਛੱਡੋ, ਇੱਕ ਅੱਖਰ ਹੀ ਚੇਂਜ ਕਰਕੇ ਦਿਖਾ ਦੇਣ। ਇਹ ਕਰਕੇ ਦਿਖਾਉਣ, ਚਾਹੇ ਸਾਡੀ ਪਾਰਟੀ ਦਾ ਹੋਵੇ, ਚਾਹੇ ਮੇਰਾ ਕੋਈ ਸਗੇ ਘਰ ਦਾ ਬੰਦਾ ਹੋਵੇ, ਕਰਕੇ ਤਾਂ ਦਿਖਾਉਣ ਪੰਜਾਬ ਦੇ ਨਾਲ ਛੇੜਛਾੜ। ਅਸੀਂ ਮਰ ਗਏ? ਅਸੀਂ ਹੱਥਾਂ 'ਚ ਚੂੜੀਆਂ ਪਾਈਆਂ ਨੇ? ਉਹਨੂੰ ਅਸੀਂ ਕੋਈ ਬੱਕਰੀ ਦਾ ਦੁੱਧ ਪੀ ਕੇ ਇੰਨੇ ਵੱਡੇ ਹੋਏ ਆ?
Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਗਗਨ ਸ਼ੁਕਲਾ। ਅੱਜ ਦਿਨ ਇਹ ਪੰਜਾਬ ਦਾ ਟੈਂਪਰਾਮੈਂਟ ਚੈੱਕ ਕਰਨ ਦੀ ਕੋਸ਼ਿਸ਼ ਹੈ। ਪੰਜਾਬ ਦੇ ਪਾਣੀਆਂ ਨੂੰ ਲੈ ਕੇ ਛੇੜਛਾੜ ਕੀਤੀ ਜਾਂਦੀ ਹੈ, BBMB ਨੂੰ ਲੈ ਕੇ ਛੇੜਛਾੜ ਕੀਤੀ ਜਾਂਦੀ ਹੈ, ਮਾਂ ਬੋਲੀ ਨੂੰ ਲੈ ਕੇ ਛੇੜਛਾੜ ਕੀਤੀ ਜਾਂਦੀ ਹੈ। ਤਾਂ ਹੁਣ ਨਵਾਂ ਮਾਮਲਾ Panjab University ਦਾ ਆਇਆ। ਸਟੂਡੈਂਟ ਲੀਡਰ ਅਨੁਰਾਗ ਦਿਆਲ ਕਹਿੰਦੇ ਨੇ Panjab University ਦਾ ਨਾਮ ਬਦਲ ਦੇਣਾ ਚਾਹੀਦਾ ਤੇ ਇਸ ਦੇ ਸਮਰਥਨ ਦੇ ਵਿੱਚ ਕਾਂਗਰਸ ਦੇ ਵੱਡੇ ਲੀਡਰ ਰੋਹਤਕ ਤੋਂ ਸਾਂਸਦ ਦੀਪਿੰਦਰ ਹੁੱਡਾ ਕੁੱਦ ਜਾਂਦੇ ਨੇ, ਉਹਨਾਂ ਦਾ ਸਮਰਥਨ ਕਰ ਦਿੰਦੇ ਨੇ। ਤੇ ਗੱਲਬਾਤ ਕਰਦੇ ਹਾਂ, ਮੇਰੇ ਨਾਲ NSUI Punjab ਦੇ ਪ੍ਰਧਾਨ Isherpreet ਮੌਜੂਦ ਨੇ। ਭਾਜੀ, ਚਾਹੁੰਦੇ ਕੀ ਹੋ?
ਅਸੀਂ ਤਾਂ ਪੰਜਾਬ ਚਾਹੁੰਦੇ ਹਾਂ ਜੀ, ਹੋਰ ਕੀ ਚਾਹੁੰਦੇ ਹਾਂ? ਇਹ ਤਾਂ ਪੰਜਾਬ ਦੀ ਧਰਤੀ ਤੇ ਪੰਜਾਬ ਦੀ ਗੱਲ ਕਰਨਾ ਚਾਹੁੰਦੇ ਹਾਂ। ਚਾਹੁੰਦੇ ਨਹੀਂ ਹੈ, ਅਸੀਂ ਕਰਾਂਗੇ ਵੀ।
ਤੁਹਾਡੇ ਰੋਹਤਕ ਤੋਂ ਸਾਂਸਦ ਨੇ, ਹੁੱਡਾ ਸਾਹਿਬ ਦੇ ਬੇਟੇ ਨੇ, ਤੇ ਅਨੁਰਾਗ ਦਲਾਲ ਕਹਿੰਦੇ ਨੇ ਇਹਦਾ ਨਾਂ ਬਦਲ ਕੇ ਹੁਣ ਹਰਿਆਣਾ ਵੀ ਨਾਲ ਲਾ ਦਿਓ ਕਹਿੰਦੇ।
ਲੱਤਾਂ ਦਾ ਭਾਰ ਜ਼ੋਰ ਲਾ ਲੈਣ, ਲੈ PU ਹੀ ਕਰਾ ਦੇਣ, PANJAB ਹੈ ਨਾ Panjab University, U ਹੀ ਪਾ ਕੇ ਦਿਖਾ ਦੇਣ, ਜ਼ੋਰ ਲਾ ਲੈਣ, ਜਿੰਨਾ ਜ਼ੋਰ ਲੱਗਦਾ ਲਾ ਲੈਣ, ਜਿੰਨਾ ਕੁ ਜ਼ੋਰ ਆ ਨਾ ਓਨਾ ਜ਼ੋਰ ਲਾ ਲੈਣ। ਲੈ ਨਾਮ ਛੱਡੋ, ਇੱਕ ਅੱਖਰ ਹੀ ਚੇਂਜ ਕਰਕੇ ਦਿਖਾ ਦੇਣ। ਚੈਲੰਜ ਆ, ਓਪਨ ਚੈਲੰਜ, ਸੰਸਦ ਨੇ ਕਰਕੇ ਦਿਖਾ ਦੇਣ।
ਭਾਜੀ, ਤੁਹਾਡੇ ਗਾਂਧੀ ਪਰਿਵਾਰ ਦੇ ਬਹੁਤ ਨੇੜੇ।
ਉਹ ਜਿਹੜਾ ਮਰਜ਼ੀ ਹੋਵੇ ਕਰਕੇ ਦਿਖਾ ਦੇਣ ਸਾਹਿਬ। ਕਰਨ ਇਨ ਤੁਸੀਂ ਮੈਨੂੰ ਪੁੱਛਿਆ ਨਾ ਕੀ ਚਾਹੁੰਦੇ ਹੋ, ਹੁਣ ਜੇ ਤਾਂ ਲਲਕਾਰਾ ਮਾਰਤਾ, ਹੁਣ ਫਿਰ ਬੈਰੀ ਦੇ ਘਰ ਜਾ ਕੇ ਆਓ ਵੀ ਨਾ ਸਾਹਮਣੇ, ਕਰੋ, ਕਰਕੇ ਦਿਖਾਓ,
ਹਾਂ, ਟੋਬੇ 'ਚ ਸਿੱਟ ਤਾਂ ਦਿੱਤੀ ਉਹਨਾਂ ਨੇ।
ਉਹ ਕਰੋ ਤਾਂ ਸਹੀ, ਕਰਕੇ ਤਾਂ ਦਿਖਾਓ।
ਟੈਂਪਰਾਮੈਂਟ ਕੀ ਛੇੜਛਾੜ ਕਿਉਂ ਕਰਦੇ ਹੋ ਪੰਜਾਬ ਦੇ ਨਾਲ? ਚੰਗਾ ਨਹੀਂ ਲੱਗਦਾ ਪੰਜਾਬ?
ਕਿਉਂ ਕਰਦੇ ਹੋ? ਮੈਂ ਕਰਦਾ ਸਾਹਿਬ, ਮੈਂ ਉਹੀ ਕਿਹਾ ਕਰਕੇ ਦਿਖਾਉਣ, ਚਾਹੇ ਸਾਡੀ ਪਾਰਟੀ ਦਾ ਹੋਵੇ, ਚਾਹੇ ਮੇਰਾ ਕੋਈ ਸਗੇ ਘਰ ਦਾ ਬੰਦਾ ਹੋਵੇ, ਕਰਕੇ ਤਾਂ ਦਿਖਾਉਣ ਪੰਜਾਬ ਦੇ ਨਾਲ ਛੇੜਛਾੜ।
ਤੁਹਾਡੀ ਪਾਰਟੀ ਦੇ ਲੀਡਰ ਨੇ।
ਅਸੀਂ ਮਰ ਗਏ? ਅਸੀਂ ਹੱਥਾਂ 'ਚ ਚੂੜੀਆਂ ਪਾਈਆਂ ਨੇ? ਸਾਡੀਆਂ ਮਾਵਾਂ ਨੇ ਕੀ ਸਾਨੂੰ ਜਵਾਨ ਨਹੀਂ ਕਰਿਆ?
ਅੱਛਾ, ਲੀਡਰਾਂ ਦੀਆਂ ਲੱਤਾਂ।
ਅਸੀਂ ਆ ਕੋਈ ਸੁਣੋ, ਅਸੀਂ ਕੋਈ ਬੱਕਰੀ ਦਾ ਦੁੱਧ ਪੀ ਕੇ ਇੰਨੇ ਵੱਡੇ ਹੋਏ ਆ ਸਾਹਿਬ? ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਅੱਜ ਇੱਕ। Panjab University ਦਾ ਨਾਮ ਉਦੋਂ ਵੀ Panjab University ਸੀਗਾ ਜਦੋਂ ਇਹ ਲਾਹੌਰ 'ਚ ਸੀਗੀ। Panjab University ਦਾ ਨਾਮ ਉਦੋਂ ਵੀ Panjab University ਰਿਹਾ ਜਦੋਂ ਇਹ ਪਾਰਟੀਸ਼ਨ ਤੋਂ ਬਾਅਦ ਭਾਰਤ ਦੇ ਵਿੱਚ ਆਈ। Panjab University ਦਾ ਨਾਮ ਰਹਿੰਦੀ ਉਮਰ ਤੱਕ ਇਹਦਾ ਨਾਮ Panjab University ਹੀ ਰਹੂਗਾ। ਬਹੁਤ ਆਏ ਅਨੁਰਾਗ ਵਰਗੇ, ਬਹੁਤ ਆਏ ਪ੍ਰਧਾਨ ਵਰਗੇ, ਬਹੁਤ ਆਏ ਸਾਂਸਦਾਂ ਵਰਗੇ, ਇਹਨਾਂ ਤੋਂ ਕੱਖ ਨਹੀਂ ਹੋਣਾ। Panjab University ਨੇ ਕਦੇ ਪੁੱਛ ਕੇ IAS IPS ਨਹੀਂ ਕੱਢੇ ਸਾਹਿਬ। ਸਾਡੀ ਪੰਜਾਬ ਦੀ ਧਰਤੀ ਤੇ ਯੂਪੀ ਬਿਹਾਰ ਦੇ ਬੱਚੇ ਪੜ੍ਹਦੇ ਨੇ, ਅਸੀਂ ਕਦੇ ਉਹਨਾਂ ਨਾਲ ਵਿਤਕਰਾ ਨਹੀਂ ਕਰਿਆ। ਹਿਮਾਚਲ ਦੇ ਬੱਚੇ ਪੜ੍ਹਦੇ ਨੇ Panjab University ਦੇ ਵਿੱਚ।
ਕਸ਼ਮੀਰ ਦੇ ਸਟੂਡੈਂਟ।
ਇੱਕ ਮਾਂ ਉਹ ਹੁੰਦੀ ਆ ਜਿਹੜੀ ਜਨਮ ਦੇ ਦੇਵੇ, ਇੱਕ ਮਾਂ ਉਹ ਹੁੰਦੀ ਆ ਜਿਹੜੀ ਉਹਨੂੰ ਸਾਂਭੇ। Panjab University ਮਾਵਾਂ ਵਾਂਗ ਬੱਚਿਆਂ ਨੂੰ ਸਾਂਭਦਾ, ਮਾਵਾਂ ਵਾਂਗ Panjab University ਦਾ ਸਹਾਰਾ ਬੱਚਿਆਂ ਨੂੰ, ਇਕੱਲੇ ਪੰਜਾਬ ਦੇ ਬੱਚਿਆਂ ਦਾ ਨਹੀਂ, ਚਾਹੇ ਉਹ ਰਾਜਸਥਾਨ ਤੋਂ ਬੱਚਾ ਜੇ ਕੋਈ Panjab University ਚੱਲ ਜਾਵੇ, Panjab University ਨੂੰ ਮਾਵਾਂ ਵਾਂਗ ਸਾਂਭਦਾ।
ਹੂੰ
ਕਿੰਨੇ IPS, ਕਿੰਨੇ ਵੱਡੇ ਵੱਡੇ ਪੋਲੀਟੀਸ਼ੀਅਨ ਇੱਥੋਂ ਨਿਕਲੇ ਨੇ, ਕਦੇ Panjab University ਨੇ ਇਹ ਨਹੀਂ ਪੁੱਛਿਆ ਤੁਸੀਂ ਕਿਹੜੀ ਸਟੇਟ ਦੇ ਹੋ। ਸਾਡੇ ਤਾਂ ਗੁਰੂ ਦਾ ਫਲਸਫਾ ਲੰਗਰ ਛਕਣਾ ਥੱਲੇ ਬਹਿ ਕੇ, ਕੋਈ ਜਾਤ ਪਾਤ ਧਰਮ ਨਹੀਂ। ਸਾਡੇ ਤਾਂ ਇਹ ਖੂਨ ਦੇ ਵਿੱਚ ਆ। ਤੁਸੀਂ ਪੰਜਾਬ ਦਾ ਨਾਮ ਚੇਂਜ ਕਰਕੇ ਤੁਸੀਂ ਰੱਖਣਾ ਕੀ ਚਾਹੁੰਦੇ ਹੋ? ਤੇ ਪੰਜਾਬ ਤੇ ਹਰਿਆਣਾ ਨੂੰ ਪਹਿਲਾਂ ਤੁਸੀਂ ਉਹ ਵੰਡਿਆ, ਸਾਨੂੰ ਦੇ ਦਿਓ ਹਰਿਆਣਾ ਦੇ ਦਿਓ, ਤੁਸੀਂ ਵੰਡਿਆ ਕਿਉਂ ਆ ਪਹਿਲਾਂ?
ਹੂੰ
ਤੇ ਹਰਿਆਣਾ ਵੀ ਸਾਡਾ ਛੋਟਾ ਭਰਾ ਆ।
ਹੂੰ
ਇਹ ਜਿਹੜੀਆਂ ਗੱਲਾਂ ਉੱਠਦੀਆਂ ਨੇ ਨਾ, ਇਹ ਸਭ ਪੋਲੀਟੀਕਲ ਦਾਇਰੇ ਦੀਆਂ ਗੱਲਾਂ ਨੇ, ਜਿਹਦਾ ਕੋਈ ਸਿਰ ਪੈਰ ਨਹੀਂ ਹੈਗਾ।
ਹੂੰ ਈਸ਼ਰ ਭਾਈ, ਲੀਡਰਾਂ ਦੀਆਂ ਲੱਤਾਂ ਭਾਰ ਝੱਲ ਜਾਂਦੀਆਂ, ਬਿਆਨ ਤਾਂ ਬਹੁਤ ਵੱਡੇ ਦੇ ਦਿੰਦੇ ਆ, ਤੁਸੀਂ ਵੀ ਬਹੁਤ ਵੱਡਾ ਦਿੱਤਾ, ਅਗਰ ਪਿੱਛੇ ਤੋਂ ਕਹਿ ਦੇਵੇ ਕੋਈ ਕੀ ਕਾਕਾ ਬੈਠ ਜਾ, ਫੇਰ
ਪਾਰਟੀ ਛੱਡ ਦੂੰਗਾ, ਬੈਠੂੰਗਾ ਨਹੀਂ, ਦਫ਼ਤਰ ਨਾ ਭੰਨਣਾ ਪੈ ਜਾਵੇ ਇਹਦਾ। ਯਾਰ ਹੱਦ ਹੋ ਗਈ ਬਾਈ, ਅਸੀਂ ਕਾਹਦੇ ਵਾਸਤੇ ਆ ਫਿਰ? ਮਤਲਬ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਪੰਜਾਬ ਨੇ ਲੀਡਰ ਹੀ ਨਹੀਂ ਦੇਖਿਆ ਕੋਈ। ਸਾਨੂੰ ਪਾਰਟੀ ਨੇ ਕੀ ਬਾਈ, ਅਸੀਂ ਵੀ ਪਾਰਟੀ ਨੂੰ ਕੁਝ ਦੇ ਰਹੇ ਹਾਂ ਨਾ, ਤਾਂ ਹੀ ਅੱਜ ਅਸੀਂ ਅਹੁਦਿਆਂ ਤੇ ਬੈਠੇ ਹਾਂ।
ਹੂੰ
ਜੇ ਅਸੀਂ ਅੱਛਾ ਫਿਰ ਸਾਨੂੰ ਪੰਜਾਬ ਨੇ ਬਹੁਤ ਕੁਝ ਦਿੱਤਾ ਉਸ ਤੋਂ ਪਹਿਲਾਂ। ਆ ਜਿਹੜੀ ਰੋਟੀ ਖਾਂਦੇ ਆ, ਮਰਦ ਬੰਦਾ ਤਾਂ ਉਹ ਹੁੰਦਾ ਜਿਹੜੇ ਕਿਸੇ ਦੇ ਘਰੋਂ ਪਾਣੀ ਪੀ ਜਾਵੇ ਉਹਦਾ ਅਹਿਸਾਨ ਯਾਦ ਰੱਖੇ। ਅਸੀਂ ਤਾਂ ਪੰਜਾਬ ਦੀ ਧਰਤੀ ਦੀ ਹਿੱਕ ਫਾੜ ਕੇ ਰੋਟੀ ਖਾਂਦੇ ਹਾਂ ਇੱਥੋਂ, ਤੇ ਪੰਜਾਬ ਦੇ ਪਿੰਡ ਉਜਾੜ ਕੇ ਯੂਨੀਵਰਸਿਟੀ ਬਣੀ ਹੈ। ਘਰੇ ਬਹਿ ਜਾਈਏ ਬਾਈ, ਕਿਹੋ ਜਿਹੀ ਗੱਲਾਂ ਕਰ ਰਹੇ ਹੋ? ਇਹ ਤਾਂ ਬੂੰਦ ਨਹੀਂ ਦੇਣ ਦਿੱਤੀ।
ਕਰ
ਮੇਰਾ ਗੱਲ, ਮੈਂ ਇੱਥੇ ਪੰਜਾਬ ਤੇ ਹਰਿਆਣਾ ਦੇ ਲਿੰਕ ਨਹੀਂ ਵਿਗਾੜਨਾ ਚਾਹੁੰਦਾ, ਨਾ ਮੈਂ ਕਿਸ ਤੋਂ ਡਰਦਾ,
ਹੂੰ ਹੂੰ ਹੂੰ
ਪਰ ਜੱਟ ਤੇ ਜਾਟ 'ਚ ਕੋਈ ਫਰਕ ਨਹੀਂ ਹੈਗਾ। ਹਰਿਆਣੇ ਨੇ ਸਾਨੂੰ ਲੰਗਰ ਛਕਾਇਆ ਜਦੋਂ ਅਸੀਂ ਅੰਦੋਲਨ ਤੇ ਬੈਠੇ ਸੀਗੇ, ਹਰਿਆਣੇ ਨੇ ਸਾਨੂੰ ਰੋਟੀਆਂ ਛਕਾਈਆਂ, ਦੁੱਧ ਪਿਲਾਇਆ ਜਦੋਂ ਅਸੀਂ ਲੰਗਰ ਤੇ ਬੈਠੇ ਸੀਗੇ।
ਹੂੰ ਹੂੰ
ਇਸ ਲਈ ਪਰ ਜੋ ਇਹ ਕੋਝੀਆਂ ਚਾਲਾਂ ਨੇ, ਇਹ ਕੁਰੇਦ ਕੁਰੇਦ ਕੇ ਦੇਖਦੇ ਨੇ, ਤੇ ਉਹ ਮਾਫੀ ਵੀ ਮੰਗ ਲੂਗਾ ਘੰਟੇ ਤੱਕ, ਮੰਗਣੀ ਪੈਣੀ ਆ।
ਹੂੰ
ਜਾਂ ਤਾਂ ਮੈਮੋਰੈਂਡਮ ਵਾਪਸ ਲੈ ਲੈ, ਨਹੀਂ ਤਾਂ ਬਹੁਤ ਸਾਰੇ ਤਰੀਕੇ ਹੁੰਦੇ ਨੇ ਮੈਮੋਰੈਂਡਮ ਵਾਪਸ ਦਿਵਾਉਣ ਦੇ।
ਕੀ ਕਰੋਗੇ?
ਨਹੀਂ ਕਰਾਂਗੇ ਤਾਂ ਪੰਜਾਬ ਵਾਸਤੇ ਕਰਾਂਗੇ ਨਾ, ਤਾਂ ਕੋਈ ਧਮਕੀ ਨਹੀਂ ਹੈਗੀ, ਬਹੁਤ ਸਾਰੇ ਤਰੀਕੇ ਨੇ।
ਹੂੰ
ਜੇ ਤੁਸੀਂ ਆਪਰੇਸ਼ਨ ਸੰਧੂਰ ਬਾਰੇ ਜੇ ਕੋਈ ਤੁਸੀਂ ਪੁੱਛੋ ਤੁਹਾਡੇ ਤੇ ਦੇਸ਼ ਵਿਰੋਧ ਦਾ ਪਰਚਾ ਪੈਂਦਾ, ਤਾਂ ਇਹ ਦੇਸ਼ ਨੂੰ ਵੰਡਣ ਵਾਸਤੇ ਗੱਲਾਂ ਨਹੀਂ ਹੈਗੀਆਂ।
ਹੂੰ ਹੂੰ
ਇਹ ਸਾਡੀ ਮਾਂ ਬੋਲੀ ਦੇ ਉੱਤੇ ਗੱਲ ਨਹੀਂ ਹੈਗੀ, ਇਹ ਸਾਡੀ ਹੋਂਦ ਦੇ ਉੱਤੇ ਗੱਲ ਨਹੀਂ ਹੈਗੀ, ਇਹ ਸਾਡੀ ਹਿਸਟਰੀ ਦੇ ਉੱਤੇ ਗੱਲ ਨਹੀਂ ਹੈਗੀ।
ਲੱਗਦਾ ਨਹੀਂ ਪੰਜਾਬ ਦਾ ਕਰਜ਼ ਚੁਕਾਉਣ ਦਾ ਵੇਲਾ ਹੈ?
ਪੰਜਾਬ ਦਾ ਕਰਜ਼ ਚੁਕਾਉਣ ਦਾ ਵੇਲਾ ਉਦੋਂ ਤੋਂ ਹੀ ਪੈ ਗਿਆ ਸੀ ਜਦ ਜੰਮੇ ਸੀਗੇ।
ਪਰ ਹੁਣ ਪੰਜਾਬ ਨੂੰ ਦੇਖਣਾ ਚਾਹੀਦਾ ਕਿ ਪੰਜਾਬ ਦੇ ਨਾਲ ਕੌਣ ਖੜਦਾ ਆ, ਜ਼ਰੂਰੀ ਆ।
ਇਸ ਯੂਨੀਵਰਸਿਟੀ ਨੇ ਕਾਂਗਰਸ ਨੂੰ ਬਹੁਤ ਸਟੂਡੈਂਟ ਲੀਡਰ ਦਿੱਤੇ ਨੇ। ਤੁਸੀਂ ਹੋ ਗਏ, ਵਰਿੰਦਰ ਢਿੱਲੋਂ ਹੋ ਗਿਆ, ਦਲਵੀਰ ਗੋਲਡੀ ਹੋ ਗਿਆ, ਹੁਣ ਨਵੇਂ ਸੰਸਦ ਮਲਵਿੰਦਰ ਕੰਗ ਹੋ ਗਏ, ਪਰ ਫਿਰ ਵੀ ਟੀਕਾ ਟਿੱਪਣੀ ਲਗਾਤਾਰ ਜਾਰੀ ਹੈ।
ਨਹੀਂ, ਕਿਹਦੇ ਵੱਲੋਂ ਟਿੱਪਾ ਟਿੱਪਣੀ ਜਾ ਰਹੀ ਹੈ?
ਲੀਡਰਾਂ ਵੱਲੋਂ।
ਕਿਹੜੇ ਲੀਡਰਾਂ ਵੱਲੋਂ?
ਅਨੁਰਾਗ ਦਲਾਲ ਵੀ ਤਾਂ ਇੱਕ ਸਟੂਡੈਂਟ ਲੀਡਰ ਨੇ, ਤੁਹਾਡੇ ਦੀਪਿੰਦਰ ਹੁੱਡਾ।
ਸਾਡੇ ਨਾ ਕਹੋ ਨਾ ਸਾਹਿਬ, ਉਹਨਾਂ ਦੀ ਆਪਣੀ ਸਟੇਟ ਆ, ਸਾਡੀ ਆਪਣੀ ਸਟੇਟ ਆ।
ਪਰਿਵਾਰ ਤਾਂ ਇੱਕੋ ਆ।
ਪਰਿਵਾਰ ਇੱਕ ਨਹੀਂ ਹੋ ਸਕਦਾ ਕਦੇ ਵੀ। ਜੇ ਇਹੋ ਜਿਹੀ ਗੱਲਾਂ ਕਰਨਗੇ ਪਰਿਵਾਰ ਇੱਕ ਨਹੀਂ ਹੋਊਗਾ। ਪਰਿਵਾਰ ਨੂੰ ਇੱਕ ਜੋੜਨ ਦੀ ਗੱਲ ਕਰੀ ਜਾਵੇ।
ਹੂੰ
ਅਸੀਂ ਕਿਸੇ ਬੰਦੇ ਦਾ ਧਰਮ ਦੇਖ ਕੇ ਉਹਨੂੰ ਪ੍ਰਸ਼ਾਦਾ ਨਹੀਂ ਛਕਾਉਂਦੇ, ਠੀਕ ਹੈ ਨਾ?
ਹੂੰ
ਅਸੀਂ ਕਿਸੇ ਦੀ ਜਾਤ ਪਾਤ ਪੁੱਛ ਕੇ ਉਹਨੂੰ Panjab University ਡਿਗਰੀ ਨਹੀਂ ਦਿੰਦਾ।
ਹੂੰ
ਅੱਜ ਪੰਜਾਬ ਦੇ ਵਿੱਚ IAS, IPS ਦੇਖ ਲਓ, ਸਾਰੇ ਬਾਹਰਲੀਆਂ ਸਟੇਟਾਂ ਤੋਂ ਹੈ। ਅਸੀਂ ਪੰਜਾਬ ਨੇ ਕਦੇ ਵਿਤਕਰਾ ਨਹੀਂ ਕੀਤਾ, ਪੰਜਾਬ ਨੇ ਸਾਰਿਆਂ ਨੂੰ ਹਿੱਕ ਨਾਲ ਲਾਇਆ।
ਹੂੰ ਹੂੰ
ਪਰ ਜੇ ਤੁਸੀਂ ਇਹ ਕਹੋਗੇ ਜੀ ਜਿਹੜਾ ਤੁਹਾਡਾ ਮਾਂ ਹੀ ਆ, ਮਾਂ ਦਾ ਨਾਮ ਹੀ ਬਦਲ ਦਿਓ, ਹੱਦ ਹੋ ਗਈ।
ਹੂੰ ਹੂੰ
ਅਸੀਂ ਮਾਸੀ ਨੂੰ ਕਦੇ ਮਾਂ ਨਹੀਂ ਬਣਾ ਸਕਦੇ, ਮਾਂ ਮਾਂ ਹੀ ਰਹਿਣੀ ਹੈ। ਯੂਨੀਵਰਸਿਟੀ ਸਾਡੇ ਵਾਸਤੇ ਸਾਡੀ ਮਾਂ ਆ ਤੇ ਹਰੇਕ ਉਸ ਇਨਸਾਨ ਵਾਸਤੇ ਮਾਂ ਆ ਜਿਹੜਾ ਯੂਨੀਵਰਸਿਟੀ 'ਚ ਪੜ੍ਹਿਆ।
ਹੂੰ
ਅਨੁਰਾਗ ਦਲਾਲ ਨੂੰ ਹਰਿਆਣੇ ਦੇ ਨਾਮ 'ਤੇ ਵੋਟਾਂ ਨਹੀਂ ਪਈਆਂ ਜਾਂ ਯੂਪੀ ਬਿਹਾਰ ਦੇ ਨਾਮ 'ਤੇ ਵੋਟਾਂ ਨਹੀਂ ਪਈਆਂ, ਇੱਕ ਸਟੂਡੈਂਟ ਲੀਡਰ ਸੀ ਉਹਦੇ ਨਾਮ 'ਤੇ ਵੋਟਾਂ ਪਈਆਂ।
ਹੂੰ
ਅਨੁਰਾਗ ਦਲਾਲ ਇਕੱਲਾ ਹਰਿਆਣੇ ਦਾ ਲੀਡਰ ਨਹੀਂ ਹੈਗਾ, ਉਹ ਪੂਰੀ ਯੂਨੀਵਰਸਿਟੀ ਦਾ ਲੀਡਰ ਆ।
ਹੂੰ
ਇੱਦਾਂ ਹੀ ਮੇਰੇ ਪੰਜਾਬ ਦੇ ਵਿੱਚ, ਜੇ ਮੈਂ ਪੰਜਾਬ ਦਾ ਵਿਦਿਆਰਥੀ ਜਥੇਬੰਦੀ ਦਾ ਪ੍ਰਧਾਨ ਹੈ, ਮੇਰੇ ਜਿਹੜਾ ਕਾਲਜ ਆਉਂਦੇ ਉਹ 'ਚ ਕਸ਼ਮੀਰੀ ਬੱਚੇ ਵੀ ਆਉਂਦੇ ਨੇ।
ਹੂੰ ਹੂੰ ਹਾਂ ਬਿਲਕੁਲ, ਹਾਂ ਬਿਲਕੁਲ।
ਆ ਪਿੱਛੇ ਜੇ ਜੋ ਇੰਸੀਡੈਂਟ ਹੋਇਆ, ਮੈਂ ਕਿਹਾ ਨਾ ਮੇਰੀ ਭੈਣ ਸੀਗੀ। ਅਸੀਂ ਸਿਰਾਂ 'ਤੇ ਚੁੰਨੀਆਂ ਦੇਣਾ ਚਾਹੁੰਦੇ ਹਾਂ ਪੰਜਾਬ ਵਾਲੇ, ਅਸੀਂ ਆਪਸ 'ਚ ਲੜਨਾ ਨਹੀਂ ਚਾਹੁੰਦੇ ਤੇ ਹਰਿਆਣਾ ਤਾਂ ਸਾਡਾ ਭਰਾ ਆ।
ਇਹ ਲੋਕ ਕੌਣ ਨੇ ਬਿਹਾਈਂਡ ਦਾ ਸੀਨ ਅਗਰ ਦੇਖਿਆ ਜਾਵੇ?
ਘਟੀਆ ਬੰਦੇ ਨੇ, ਆਪਣੀ ਸਿਆਸਤ ਚਮਕਾਉਣਾ ਚਾਹੁੰਦੇ ਨੇ।
ਕਾਮਯਾਬ ਤਾਂ ਨਹੀਂ ਹੋਣ ਦਿੰਦੇ।
ਕੌਣ ਕਾਮਯਾਬ ਕਰੂਗਾ ਬਾਈ? ਸਾਡੀ ਮਾਵਾਂ ਪੁੱਤ ਜੰਮਣੇ ਬੰਦ ਕਰ ਗਈਆਂ, ਕੌਣ ਕਾਮਯਾਬ ਕਰੂਗਾ ਦੱਸੋ ਤਾਂ ਸਹੀ।
ਨਹੀਂ ਨਹੀਂ, ਕਾਮਯਾਬ ਹੋਣ ਤਾਂ ਨਹੀਂ ਦਿੰਦੇ ਇਸ ਤਰ੍ਹਾਂ ਦੀਆਂ ਚਾਲਾਂ ਨੂੰ।
ਯਾਰ ਅਸੀਂ ਤਾਂ ਹੁਣ ਇਹ ਤੁਸੀਂ ਚਲਾਉਣਾ ਨਹੀਂ, ਪਰ ਮੈਂ ਕਹਿੰਦਾ ਅਸੀਂ ਤਾਂ ਕੇਜਰੀਵਾਲ ਵਰਗਿਆਂ ਨੂੰ ਨਹੀਂ ਕਾਮਯਾਬ ਹੋਣ ਦੇ ਰਹੇ। ਜ਼ੋਰ ਲਾਇਆ ਪਿਆ ਉਹਨਾਂ ਨੇ, ਕੇਜਰੀਵਾਲ ਉਹਨਾਂ ਨੇ, ਕਿ ਪੰਜਾਬ ਤੇ ਕਬਜ਼ਾ ਕਰ ਲਈਏ,
ਹੂੰ
ਲੈ ਕਰਕੇ ਦੇਖ ਲੈਣ। ਇਹ ਸਭ ਪੰਜਾਬ ਦੀ ਤਸਵੀਰ ਅਲੱਗ ਆ।
ਹੂੰ
ਪੰਜਾਬ ਦਾ ਹਿੰਦੂ, ਮੁਸਲਮਾਨ, ਸਿੱਖ
ਹੂੰ
ਸੈਕਿੰਡ ਨੰਬਰ ਤੇ ਆਇਆ ਦਾ। ਜਦੋਂ ਬਾਹਰਲੇ ਮੁਲਕਾਂ ਕੈਨੇਡਾ, ਅਮਰੀਕਾ ਵੀ ਚੱਲ ਜਾਂਦਾ ਨਾ ਕੋਈ ਹਿੰਦੂ ਭਾਈਚਾਰਾ ਵੀ, ਉਹ ਕਹਿੰਦੇ ਪੰਜਾਬੀ ਆਇਆ। ਉਹ ਇਹ ਨਹੀਂ ਕਹਿੰਦੇ ਇਹ ਹਿੰਦੂ ਆਇਆ, ਉਹ ਕਹਿੰਦੇ ਪੰਜਾਬੀ ਆਇਆ। ਪੰਜਾਬ ਦਾ ਮੁਸਲਮਾਨ ਵੀ ਚੱਲ ਜਾਵੇ ਨਾ, ਉਹ ਇਹ ਕਹਿੰਦੇ ਪੰਜਾਬੀ ਆਇਆ। ਇਹ ਪੰਜਾਬ ਦੀ ਖਾਸੀਅਤ ਆ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ Isherpreet ਮੌਜੂਦ ਸੀਗੇ, ਕਹਿੰਦੇ ਪੰਜਾਬ ਦੀ ਤਸਵੀਰ ਅਲੱਗ ਹੈ, ਬੱਕਰੀ ਦਾ ਦੁੱਧ ਪੀ ਕੇ ਬੜੇ ਨਹੀਂ ਹੋਏ, ਮਾਵਾਂ ਨੇ ਪੁੱਤ ਜੰਮੇ ਹੋਏ ਨੇ। ਪੰਜਾਬ ਦੇ ਯੂਨੀਵਰਸਿਟੀ ਦੇ ਇੱਕ ਅੱਖਰ ਦੇ ਨਾਲ ਛੇੜਛਾੜ ਕਰਕੇ ਦੇਖੋ ਕਹਿੰਦੇ।
ਆਜ਼ਾਦੀ ਤੋਂ ਪਹਿਲਾਂ ਵੀ ਇਹ ਪੰਜਾਬ ਯੂਨੀਵਰਸਿਟੀ ਸੀ ਤੇ ਹੁਣ ਆਜ਼ਾਦੀ ਤੋਂ ਬਾਅਦ ਵੀ ਇਹ ਪੰਜਾਬ ਯੂਨੀਵਰਸਿਟੀ ਹੀ ਰਹੇਗੀ। ਲੀਡਰ ਸਿਰਫ ਸਿਆਸਤ ਚਮਕਾਉਂਦੇ ਨੇ, ਪੰਜਾਬ ਦੇ ਕਰਜ਼ ਚੁਕਾਉਣ ਦਾ ਵੇਲਾ ਕਹਿੰਦੇ। ਕੈਮਰਾ ਪਰਸਨ ਦਲੇਰ ਤੇ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi. ਆਏ ਦਿਨ ਇਹ ਪੰਜਾਬ ਦਾ ਟੈਂਪਰਾਮੈਂਟ ਚੈੱਕ ਕਰਨ ਦੀ ਕੋਸ਼ਿਸ਼ ਹੈ। ਪਾਣੀਆਂ ਨੂੰ ਲੈ ਕੇ ਛੇੜਛਾੜ ਕੀਤੀ ਜਾਂਦੀ ਹੈ, BBMB ਨੂੰ ਲੈ ਕੇ ਛੇੜਛਾੜ ਕੀਤੀ ਜਾਂਦੀ ਹੈ, ਮਾਂ ਬੋਲੀ ਨੂੰ ਲੈ ਕੇ ਛੇੜਛਾੜ ਕੀਤੀ ਜਾਂਦੀ ਹੈ। ਤਾਂ ਹੁਣ ਨਵਾਂ ਮਾਮਲਾ ਪੰਜਾਬ ਯੂਨੀਵਰਸਿਟੀ ਦਾ ਆਇਆ। ਅਨੁਰਾਗ ਦਿਆਲ ਕਹਿੰਦੇ ਨੇ ਪੰਜਾਬ ਯੂਨੀਵਰਸਿਟੀ ਦਾ ਨਾਮ ਬਦਲ ਦੇਣਾ ਚਾਹੀਦਾ ਤੇ ਇਸ ਦੇ ਸਮਰਥਨ ਦੇ ਵਿੱਚ ਕਾਂਗਰਸ ਦੇ ਵੱਡੇ ਲੀਡਰ ਰੋਹਤਕ ਤੋਂ ਸਾਂਸਦ ਦੀਪਿੰਦਰ ਹੁੱਡਾ ਕੁੱਦ ਜਾਂਦੇ ਨੇ, ਉਹਨਾਂ ਦਾ ਸਮਰਥਨ ਕਰ ਦਿੰਦੇ ਨੇ।
PU ਹੀ ਕਰਾ ਦੇਣ, PANJAB ਹੈ ਨਾ Panjab University, U ਹੀ ਪਾ ਕੇ ਦਿਖਾ ਦੇਣ, ਜ਼ੋਰ ਲਾ ਲੈਣ, ਜਿੰਨਾ ਜ਼ੋਰ ਲੱਗਦਾ ਲਾ ਲੈਣ, ਜਿੰਨਾ ਕੁ ਜ਼ੋਰ ਆ ਨਾ ਓਨਾ ਜ਼ੋਰ ਲਾ ਲੈਣ। ਲੈ ਨਾਮ ਛੱਡੋ, ਇੱਕ ਅੱਖਰ ਹੀ ਚੇਂਜ ਕਰਕੇ ਦਿਖਾ ਦੇਣ। ਇਹ ਕਰਕੇ ਦਿਖਾਉਣ, ਚਾਹੇ ਸਾਡੀ ਪਾਰਟੀ ਦਾ ਹੋਵੇ, ਚਾਹੇ ਮੇਰਾ ਕੋਈ ਸਗੇ ਘਰ ਦਾ ਬੰਦਾ ਹੋਵੇ, ਕਰਕੇ ਤਾਂ ਦਿਖਾਉਣ ਪੰਜਾਬ ਦੇ ਨਾਲ ਛੇੜਛਾੜ। ਅਸੀਂ ਮਰ ਗਏ, ਅਸੀਂ ਹੱਥਾਂ 'ਚ ਚੂੜੀਆਂ ਪਾਈਆਂ ਨੇ, ਉਹਨੂੰ ਅਸੀਂ ਕੋਈ ਬੱਕਰੀ ਦਾ ਦੁੱਧ ਪੀ ਕੇ ਇੰਨੇ ਵੱਡੇ ਹੋਏ ਆ।
Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਗਗਨ ਸ਼ੁਕਲਾ। ਅੱਜ ਦਿਨ ਇਹ ਪੰਜਾਬ ਦਾ ਟੈਂਪਰਾਮੈਂਟ ਚੈੱਕ ਕਰਨ ਦੀ ਕੋਸ਼ਿਸ਼ ਹੈ। ਪੰਜਾਬ ਦੇ ਪਾਣੀਆਂ ਨੂੰ ਲੈ ਕੇ ਛੇੜਛਾੜ ਕੀਤੀ ਜਾਂਦੀ ਹੈ, BBMB ਨੂੰ ਲੈ ਕੇ ਛੇੜਛਾੜ ਕੀਤੀ ਜਾਂਦੀ ਹੈ, ਮਾਂ ਬੋਲੀ ਨੂੰ ਲੈ ਕੇ ਛੇੜਛਾੜ ਕੀਤੀ ਜਾਂਦੀ ਹੈ। ਤਾਂ ਹੁਣ ਨਵਾਂ ਮਾਮਲਾ ਪੰਜਾਬ ਯੂਨੀਵਰਸਿਟੀ ਦਾ ਆਇਆ। ਸਟੂਡੈਂਟ ਲੀਡਰ ਅਨੁਰਾਗ ਦਿਆਲ ਕਹਿੰਦੇ ਨੇ ਪੰਜਾਬ ਯੂਨੀਵਰਸਿਟੀ ਦਾ ਨਾਮ ਬਦਲ ਦੇਣਾ ਚਾਹੀਦਾ ਤੇ ਇਸ ਦੇ ਸਮਰਥਨ ਦੇ ਵਿੱਚ ਕਾਂਗਰਸ ਦੇ ਵੱਡੇ ਲੀਡਰ ਰੋਹਤਕ ਤੋਂ ਸਾਂਸਦ ਦੀਪਿੰਦਰ ਹੁੱਡਾ ਕੁੱਦ ਜਾਂਦੇ ਨੇ, ਉਹਨਾਂ ਦਾ ਸਮਰਥਨ ਕਰ ਦਿੰਦੇ ਨੇ। ਤੇ ਗੱਲਬਾਤ ਕਰਦੇ ਹਾਂ, ਮੇਰੇ ਨਾਲ NSUI Punjab ਦੇ ਪ੍ਰਧਾਨ Isherpreet ਮੌਜੂਦ ਨੇ। ਭਾਜੀ, ਚਾਹੁੰਦੇ ਕੀ ਹੋ?
ਅਸੀਂ ਤਾਂ ਪੰਜਾਬ ਚਾਹੁੰਦੇ ਹਾਂ ਜੀ, ਹੋਰ ਕੀ ਚਾਹੁੰਦੇ ਹਾਂ? ਅਸੀਂ ਤਾਂ ਪੰਜਾਬ ਦੀ ਧਰਤੀ ਤੇ ਪੰਜਾਬ ਦੀ ਗੱਲ ਕਰਨਾ ਚਾਹੁੰਦੇ ਹਾਂ। ਚਾਹੁੰਦੇ ਨਹੀਂ ਹੈ, ਅਸੀਂ ਕਰਾਂਗੇ ਵੀ।
ਤੁਹਾਡੇ ਰੋਹਤਕ ਤੋਂ ਸਾਂਸਦ ਨੇ, ਹੁੱਡਾ ਸਾਹਿਬ ਦੇ ਬੇਟੇ ਨੇ, ਤੇ ਅਨੁਰਾਗ ਦਲਾਲ ਕਹਿੰਦੇ ਨੇ ਇਹਦਾ ਨਾਂ ਬਦਲ ਕੇ ਹੁਣ ਹਰਿਆਣਾ ਵੀ ਨਾਲ ਲਾ ਦਿਓ ਕਹਿੰਦੇ।
ਲੱਤਾਂ ਦਾ ਭਾਰ ਜ਼ੋਰ ਲਾ ਲੈਣ, ਲੈ PU ਹੀ ਕਰਾ ਦੇਣ, PANJAB ਹੈ ਨਾ Panjab University, U ਹੀ ਪਾ ਕੇ ਦਿਖਾ ਦੇਣ, ਜ਼ੋਰ ਲਾ ਲੈਣ, ਜਿੰਨਾ ਜ਼ੋਰ ਲੱਗਦਾ ਲਾ ਲੈਣ, ਜਿੰਨਾ ਕੁ ਜ਼ੋਰ ਆ ਨਾ ਓਨਾ ਜ਼ੋਰ ਲਾ ਲੈਣ। ਲੈ ਨਾਮ ਛੱਡੋ, ਇੱਕ ਅੱਖਰ ਹੀ ਚੇਂਜ ਕਰਕੇ ਦਿਖਾ ਦੇਣ। ਚੈਲੰਜ ਹੈ, ਓਪਨ ਚੈਲੰਜ, ਸੰਸਦ ਨੇ ਕਰਕੇ ਦਿਖਾ ਦੇਣ।
ਭਾਜੀ, ਤੁਹਾਡੇ ਗਾਂਧੀ ਪਰਿਵਾਰ ਦੇ ਬਹੁਤ
ਜਿਹੜਾ ਮਰਜ਼ੀ ਹੋਵੇ ਕਰਕੇ ਦਿਖਾ ਦੇਣ ਸਾਹਿਬ। ਕਰਨ ਇਨ ਤੁਸੀਂ ਮੈਨੂੰ ਪੁੱਛਿਆ ਨਾ ਕੀ ਚਾਹੁੰਦੇ ਹੋ, ਹੁਣ ਜੇ ਤਾਂ ਲਲਕਾਰਾ ਮਾਰਤਾ, ਹੁਣ ਫਿਰ ਬੈਰੀ ਦੇ ਘਰ ਜਾ ਕੇ ਆਓ ਵੀ ਨਾ ਸਾਹਮਣੇ, ਕਰੋ, ਕਰਕੇ ਦਿਖਾਓ।
ਟੋਬੇ 'ਚ ਸਿੱਟ ਤਾਂ ਦਿੱਤੀ ਉਹਨਾਂ ਨੇ।
ਕਰੋ ਤਾਂ ਸਹੀ, ਕਰਕੇ ਤਾਂ ਦਿਖਾਓ।
ਟੈਂਪਰਾਮੈਂਟ ਕਿ ਛੇੜਛਾੜ ਕਿਉਂ ਕਰਦੇ ਹੋ ਪੰਜਾਬ ਦੇ ਨਾਲ? ਚੰਗਾ ਨਹੀਂ ਲੱਗਦਾ ਪੰਜਾਬ?
ਕਿਉਂ ਕਰਦੇ ਹੋ? ਮੈਂ ਕਰਦਾ ਸਾਹਿਬ।
ਤੁਹਾਡੀ ਪਾਰਟੀ ਦੇ ਲੀਡਰ ਨੇ।
ਮੈਂ ਉਹੀ ਕਿਹਾ, ਕਰਕੇ ਦਿਖਾਉਣ, ਚਾਹੇ ਸਾਡੀ ਪਾਰਟੀ ਦਾ ਹੋਵੇ, ਚਾਹੇ ਮੇਰਾ ਕੋਈ ਸਗੇ ਘਰ ਦਾ ਬੰਦਾ ਹੋਵੇ, ਕਰਕੇ ਤਾਂ ਦਿਖਾਉਣ ਪੰਜਾਬ ਦੇ ਨਾਲ ਛੇੜਛਾੜ। ਅਸੀਂ ਮਰ ਗਏ? ਅਸੀਂ ਹੱਥਾਂ 'ਚ ਚੂੜੀਆਂ ਪਾਈਆਂ ਨੇ? ਸਾਡੀਆਂ ਮਾਵਾਂ ਨੇ ਕੀ ਸਾਨੂੰ ਜਵਾਨ ਨਹੀਂ ਕਰਿਆ?
ਅੱਛਾ, ਲੀਡਰਾਂ ਦੀਆਂ ਲੱਤਾਂ।
ਅਸੀਂ ਆ ਕੋਈ ਸੁਣੋ, ਅਸੀਂ ਕੋਈ ਬੱਕਰੀ ਦਾ ਦੁੱਧ ਪੀ ਕੇ ਇੰਨੇ ਵੱਡੇ ਹੋਏ ਆ? ਸਾਹਿਬ, ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਅੱਜ ਇੱਕ। Panjab University ਦਾ ਨਾਮ ਉਦੋਂ ਵੀ Panjab University ਸੀਗਾ ਜਦੋਂ ਇਹ ਲਾਹੌਰ 'ਚ ਸੀਗੀ।
ਹੂੰ
Panjab University ਦਾ ਨਾਮ ਉਦੋਂ ਵੀ Panjab University ਰਿਹਾ ਜਦੋਂ ਇਹ ਪਾਰਟੀਸ਼ਨ ਤੋਂ ਬਾਅਦ ਭਾਰਤ ਦੇ ਵਿੱਚ ਆਈ। Panjab University ਦਾ ਨਾਮ ਰਹਿੰਦੀ ਉਮਰ ਤੱਕ ਇਹਦਾ ਨਾਮ Panjab University ਹੀ ਰਹੂਗਾ। ਬਹੁਤ ਆਏ ਅਨੁਰਾਗ ਵਰਗੇ, ਬਹੁਤ ਆਏ ਪ੍ਰਧਾਨ ਵਰਗੇ, ਬਹੁਤ ਆਏ ਸਾਂਸਦਾਂ ਵਰਗੇ, ਇਹਨਾਂ ਤੋਂ ਕੱਖ ਨਹੀਂ ਹੋਣਾ। Panjab University ਨੇ ਕਦੇ ਪੁੱਛ ਕੇ IAS IPS ਨਹੀਂ ਕੱਢੇ ਸਾਹਿਬ। ਸਾਡੀ ਪੰਜਾਬ ਦੀ ਧਰਤੀ ਤੇ ਯੂਪੀ ਬਿਹਾਰ ਦੇ ਬੱਚੇ ਪੜ੍ਹਦੇ ਨੇ, ਅਸੀਂ ਕਦੇ ਉਹਨਾਂ ਨਾਲ ਵਿਤਕਰਾ ਨਹੀਂ ਕਰਿਆ। ਹਿਮਾਚਲ ਦੇ ਬੱਚੇ ਪੜ੍ਹਦੇ ਨੇ Panjab University ਦੇ ਵਿੱਚ।
ਕਸ਼ਮੀਰ ਦੇ ਸਟੂਡੈਂਟ।
ਇੱਕ ਮਾਂ ਉਹ ਹੁੰਦੀ ਆ ਜਿਹੜੀ ਜਨਮ ਦੇ ਦੇਵੇ, ਇੱਕ ਮਾਂ ਉਹ ਹੁੰਦੀ ਆ ਜਿਹੜੀ ਉਹਨੂੰ ਸਾਂਭੇ। Panjab University ਮਾਵਾਂ ਵਾਂਗ ਬੱਚਿਆਂ ਨੂੰ ਸਾਂਭਦਾ, ਮਾਵਾਂ ਵਾਂਗ Panjab University ਦਾ ਸਹਾਰਾ ਬੱਚਿਆਂ ਨੂੰ, ਇਕੱਲੇ ਪੰਜਾਬ ਦੇ ਬੱਚਿਆਂ ਦਾ ਨਹੀਂ, ਚਾਹੇ ਉਹ ਰਾਜਸਥਾਨ ਤੋਂ ਬੱਚਾ ਜੇ ਕੋਈ Panjab University ਚੱਲ ਜਾਵੇ, Panjab University ਨੂੰ ਮਾਵਾਂ ਵਾਂਗ ਸਾਂਭਦਾ।
ਹੂੰ
ਕਿੰਨੇ IPS, ਕਿੰਨੇ ਵੱਡੇ ਵੱਡੇ ਪੋਲੀਟੀਸ਼ੀਅਨ ਇੱਥੋਂ ਨਿਕਲੇ ਨੇ, ਕਦੇ Panjab University ਨੇ ਇਹ ਨਹੀਂ ਪੁੱਛਿਆ ਤੁਸੀਂ ਕਿਹੜੀ ਸਟੇਟ ਦੇ ਹੋ। ਸਾਡੇ ਤਾਂ ਗੁਰੂ ਦਾ ਫਲਸਫਾ ਲੰਗਰ ਛਕਣਾ ਥੱਲੇ ਬਹਿ ਕੇ, ਕੋਈ ਜਾਤ ਪਾਤ ਧਰਮ ਨਹੀਂ। ਸਾਡੇ ਤਾਂ ਇਹ ਖੂਨ ਦੇ ਵਿੱਚ ਆ। ਤੁਸੀਂ ਪੰਜਾਬ ਦਾ ਨਾਮ ਚੇਂਜ ਕਰਕੇ ਤੁਸੀਂ ਰੱਖਣਾ ਕੀ ਚਾਹੁੰਦੇ ਹੋ? ਤੇ ਪੰਜਾਬ ਤੇ ਹਰਿਆਣਾ ਨੂੰ ਪਹਿਲਾਂ ਹੀ ਤੁਸੀਂ ਉਹ ਵੰਡਿਆ, ਸਾਨੂੰ ਦੇ ਦਿਓ ਹਰਿਆਣਾ ਦੇ ਦਿਓ, ਤੁਸੀਂ ਵੰਡਿਆ ਕਿਉਂ ਆ ਪਹਿਲਾਂ?
ਹੂੰ
ਤੇ ਹਰਿਆਣਾ ਵੀ ਸਾਡਾ ਛੋਟਾ ਭਰਾ ਆ।
ਹੂੰ
ਇਹ ਜਿਹੜੀਆਂ ਗੱਲਾਂ ਉੱਠਦੀਆਂ ਨੇ ਨਾ, ਇਹ ਸਭ ਪੋਲੀਟੀਕਲ ਦਾਇਰੇ ਦੀਆਂ ਗੱਲਾਂ ਨੇ, ਜਿਹਦਾ ਕੋਈ ਸਿਰ ਪੈਰ ਨਹੀਂ ਹੈਗਾ।
ਹੂੰ ਈਸ਼ਰ ਭਾਈ, ਲੀਡਰਾਂ ਦੀਆਂ ਲੱਤਾਂ ਭਾਰ ਝੱਲ ਜਾਂਦੀਆਂ, ਬਿਆਨ ਤਾਂ ਬਹੁਤ ਵੱਡੇ ਦੇ ਦਿੰਦੇ ਆ, ਤੁਸੀਂ ਵੀ ਬਹੁਤ ਵੱਡਾ ਦਿੱਤਾ, ਅਗਰ ਪਿੱਛੇ ਤੋਂ ਕਹਿ ਦੇਵੇ ਕੋਈ ਕੀ ਕਾਕਾ ਬੈਠ ਜਾ, ਫੇਰ?
ਪਾਰਟੀ ਛੱਡ ਦੂੰਗਾ, ਬੈਠੂੰਗਾ ਨਹੀਂ, ਦਫ਼ਤਰ ਨਾ ਭੰਨਣਾ ਪੈ ਜਾਵੇ ਇਹਦਾ। ਯਾਰ ਹੱਦ ਹੋ ਗਈ ਬਾਈ, ਅਸੀਂ ਕਾਹਦੇ ਵਾਸਤੇ ਆ ਫਿਰ? ਮਤਲਬ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਪੰਜਾਬ ਨੇ ਲੀਡਰ ਹੀ ਨਹੀਂ ਦੇਖਿਆ ਕੋਈ। ਸਾਨੂੰ ਪਾਰਟੀ ਨੇ ਕੀ ਬਾਈ, ਅਸੀਂ ਵੀ ਪਾਰਟੀ ਨੂੰ ਕੁਝ ਦੇ ਰਹੇ ਹਾਂ ਨਾ, ਤਾਂ ਹੀ ਅੱਜ ਅਸੀਂ ਅਹੁਦਿਆਂ ਤੇ ਬੈਠੇ ਹਾਂ।
ਹੂੰ
ਜੇ ਅਸੀਂ ਅੱਛਾ ਫਿਰ ਸਾਨੂੰ ਪੰਜਾਬ ਨੇ ਬਹੁਤ ਕੁਝ ਦਿੱਤਾ ਉਸ ਤੋਂ ਪਹਿਲਾਂ। ਆ ਜਿਹੜੀ ਰੋਟੀ ਖਾਂਦੇ ਆ, ਮਰਦ ਬੰਦਾ ਤਾਂ ਉਹ ਹੁੰਦਾ ਜਿਹੜੇ ਕਿਸੇ ਦੇ ਘਰੋਂ ਪਾਣੀ ਪੀ ਜਾਵੇ ਉਹਦਾ ਅਹਿਸਾਨ ਯਾਦ ਰੱਖੇ। ਅਸੀਂ ਤਾਂ ਪੰਜਾਬ ਦੀ ਧਰਤੀ ਦੀ ਹਿੱਕ ਫਾੜ ਕੇ ਰੋਟੀ ਖਾਂਦੇ ਆ ਇੱਥੋਂ, ਤੇ ਪੰਜਾਬ ਦੇ ਪਿੰਡ ਉਜਾੜ ਕੇ ਯੂਨੀਵਰਸਿਟੀ ਬਣੀ ਹੈ। ਘਰੇ ਬਹਿ ਜਾਈਏ ਬਾਈ, ਕਿਹੋ ਜਿਹੀ ਗੱਲਾਂ ਕਰ ਰਹੇ ਹੋ? ਇਹ ਤਾਂ ਬੂੰਦ ਨਹੀਂ ਦੇਣ ਦਿੱਤੀ।
ਕਰ
ਮੇਰਾ ਗੱਲ, ਮੈਂ ਇੱਥੇ ਪੰਜਾਬ ਤੇ ਹਰਿਆਣਾ ਦੇ ਲਿੰਕ ਨਹੀਂ ਵਿਗਾੜਨਾ ਚਾਹੁੰਦਾ, ਨਾ ਮੈਂ ਕਿਸ ਤੋਂ ਡਰਦਾ।
ਹੂੰ ਹੂੰ
ਪਰ ਜੱਟ ਤੇ ਜਾਟ 'ਚ ਕੋਈ ਫਰਕ ਨਹੀਂ ਹੈਗਾ। ਹਰਿਆਣੇ ਨੇ ਸਾਨੂੰ ਲੰਗਰ ਛਕਾਇਆ ਜਦੋਂ ਅਸੀਂ ਅੰਦੋਲਨ ਤੇ ਬੈਠੇ ਸੀਗੇ। ਹਰਿਆਣੇ ਨੇ ਸਾਨੂੰ ਰੋਟੀਆਂ ਛਕਾਈਆਂ, ਦੁੱਧ ਪਿਲਾਇਆ ਜਦੋਂ ਅਸੀਂ ਲੰਗਰ ਤੇ ਬੈਠੇ ਸੀਗੇ। ਇਸ ਲਈ ਪਰ ਜੋ ਇਹ ਕੋਝੀਆਂ ਚਾਲਾਂ ਨੇ, ਇਹ ਕੁਰੇਦ ਕੁਰੇਦ ਕੇ ਦੇਖਦੇ ਨੇ ਤੇ ਉਹ ਮਾਫੀ ਵੀ ਮੰਗ ਲੂਗਾ ਘੰਟੇ ਤੱਕ, ਮੰਗਣੀ ਪੈਣੀ ਆ। ਜਾਂ ਤਾਂ ਮੈਮੋਰੈਂਡਮ ਵਾਪਸ ਲੈ ਲੈ, ਨਹੀਂ ਤਾਂ ਬਹੁਤ ਸਾਰੇ ਤਰੀਕੇ ਹੁੰਦੇ ਨੇ ਮੈਮੋਰੈਂਡਮ ਵਾਪਸ ਦਿਵਾਉਣ ਦੇ।
ਕੀ ਕਰੋਗੇ?
ਨਹੀਂ ਕਰਾਂਗੇ ਤਾਂ ਪੰਜਾਬ ਵਾਸਤੇ ਕਰਾਂਗੇ ਨਾ, ਤਾਂ ਕੋਈ ਧਮਕੀ ਨਹੀਂ ਹੈਗੀ, ਬਹੁਤ ਸਾਰੇ ਤਰੀਕੇ ਨੇ। ਜੇ ਤੁਸੀਂ ਆਪਰੇਸ਼ਨ ਸਿੰਦੂਰ ਬਾਰੇ ਜੇ ਕੋਈ ਤੁਸੀਂ ਪੁੱਛੋ, ਤੁਹਾਡੇ ਤੇ ਦੇਸ਼ ਦਰੋਹ ਦਾ ਪਰਚਾ ਪੈਂਦਾ, ਤਾਂ ਇਹ ਦੇਸ਼ ਨੂੰ ਵੰਡਣ ਵਾਸਤੇ ਗੱਲਾਂ ਨਹੀਂ ਹੈਗੀਆਂ। ਇਹ ਸਾਡੀ ਮਾਂ ਬੋਲੀ ਦੇ ਉੱਤੇ ਗੱਲ ਨਹੀਂ ਹੈਗੀ, ਇਹ ਸਾਡੀ ਹੋਂਦ ਦੇ ਉੱਤੇ ਗੱਲ ਨਹੀਂ ਹੈਗੀ, ਇਹ ਸਾਡੀ ਹਿਸਟਰੀ ਦੇ ਉੱਤੇ ਗੱਲ ਨਹੀਂ ਹੈਗੀ।
ਲੱਗਦਾ ਨਹੀਂ ਪੰਜਾਬ ਦਾ ਕਰਜ਼ ਚੁਕਾਉਣ ਦਾ ਵੇਲਾ ਹੈ?
ਪੰਜਾਬ ਦਾ ਕਰਜ਼ ਚੁਕਾਉਣ ਦਾ ਵੇਲਾ।